ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। 15 ਅਕਤੂਬਰ 2024 ਨੂੰ ਸ਼੍ਰੋਮਣੀ akali Dal ਦੇ ਵਿੱਚੋਂ ਮੁਅੱਤਲ ਕਰ ਦਿੱਤਾ ਗਿਆ ਸੀ ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ, ਕਿਉਂਕਿ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Virsa Singh valtoha ਨੇ ਸ਼ਿਕਾਇਤ ਕੀਤੀ ਸੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ। ਰਿਸ਼ਤੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਉਹ ਜੀਜੇ ਹਨ, ਲੇਕਿਨ ਅਕੋਰਡਿੰਗ ਟੂ ਸ਼੍ਰੋਮਣੀ akali Dal ਦੇ ਕਾਨੂੰਨ ਦੇ ਅਨੁਸਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਜੀਜੇ ਨੂੰ ਨਹੀਂ ਬਖਸ਼ਿਆ ਅਤੇ ਬਾਹਰ ਦਾ ਰਸਤਾ ਦਿਖਾ ਦਿੱਤਾ। ਉਸ ਤੋਂ ਬਾਅਦ 15 ਅਕਤੂਬਰ 2024 ਨੂੰ ਤਲਬ ਹੁੰਦੇ ਨੇ ਸ਼੍ਰੀ Akal Takhat ਸਾਹਿਬ ਵਿਖੇ ਜਾ ਕੇ Virsa Singh valtoha। Virsa Singh valtoha ਦੀ ਰੱਜ ਕੇ ਕਲਾਸ ਲੱਗਦੀ ਹੈ। ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਅਤੇ ਸ਼੍ਰੀ Akal Takhat ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਵੱਲੋਂ ਤੂੰ ਤੂੰ ਮੈਂ ਮੈਂ ਹੁੰਦੀ ਹੈ। ਇਲਜ਼ਾਮ ਲਗਾਏ ਜਾਂਦੇ ਨੇ Virsa Singh valtoha ਵੱਲੋਂ ਕਿ ਤੁਸੀਂ RSS ਅਤੇ ਭਾਰਤੀ ਜਨਤਾ ਪਾਰਟੀ ਦੇ ਅਨੁਸਾਰ ਕੰਮ ਕਰ ਰਹੇ ਹੋ, ਜਿਹੜੇ ਫੈਸਲੇ ਤੁਸੀਂ ਲੈ ਰਹੇ ਹੋ ਸ਼੍ਰੀ ਦਮਦਮਾ ਸਾਹਿਬ ਜਾਂ ਸ਼੍ਰੀ Akal Takhat ਸਾਹਿਬ ਦੀ ਫਸੀਲ ਤੋਂ, ਉਹ ਫੈਸਲੇ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਅਨੁਸਾਰ ਨੇ। ਤੁਸੀਂ ਰਾਘਵ ਚੱਢਾ ਦੇ ਮੈਰਿਜ ਤੇ ਕਿਉਂ ਗਏ? ਤੁਸੀਂ ਪਤਿਤ ਸਿੱਖ ਦੀ ਕਿਉਂ ਅਰਦਾਸ ਕੀਤੀ? ਫਿਰ ਇਹ ਵੀਡੀਓ ਵੀ ਨਸ਼ਰ ਹੋਈਆਂ, ਕਲਿੱਪਸ ਜਿਹੜੀਆਂ ਨੇ ਉਹ ਵਾਇਰਲ ਕਰ ਦਿੱਤੀਆਂ ਗਈਆਂ। ਆਖਰਕਾਰ ਉਹ ਕਲਿੱਪਸ ਵਾਇਰਲ ਕਿਹਨੇ ਕੀਤੀਆਂ, ਜਿੱਥੇ ਸਾਲਾ ਸ਼ਬਦ ਵੀ ਯੂਜ਼ ਕੀਤਾ ਗਿਆ, ਜਿੱਥੇ ਹੋਰ ਵੀ ਅਜਿਹੇ ਸ਼ਬਦ ਵਰਤੇ ਗਏ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵੱਲੋਂ, ਜਿਸ ਦੀਆਂ ਛੋਟੀਆਂ-ਛੋਟੀਆਂ ਵੀਡੀਓ ਦੀਆਂ ਕਲਿੱਪਸ ਵੱਡੇ ਪੱਧਰ ਤੇ ਵਾਇਰਲ ਹੋਈਆਂ ਸੋਸ਼ਲ ਮੀਡੀਆ ਤੇ। ਲੇਕਿਨ ਜਿਵੇਂ ਹੀ ਉੱਥੋਂ ਫੈਸਲਾ ਆਇਆ ਕਿ ਸ਼੍ਰੋਮਣੀ akali Dal ਦੇ ਵਿੱਚੋਂ ਸਸਪੈਂਡ ਮੁਅੱਤਲ ਕੀਤਾ ਜਾਵੇ 10 ਸਾਲ ਵਾਸਤੇ Virsa Singh valtoha ਨੂੰ, ਇਸ ਤੋਂ ਪਹਿਲਾਂ ਕਿ ਕੋਈ ਪਲਟਵਾਰ ਹੋਵੇ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਸ਼੍ਰੋਮਣੀ akali Dal ਦੇ ਕਾਰਜਕਾਰੀ ਪ੍ਰਧਾਨ ਸਨ ਬਲਵਿੰਦਰ ਸਿੰਘ ਭੂੰਦੜ। ਬਲਵਿੰਦਰ ਸਿੰਘ ਭੂੰਦੜ ਨੇ ਹਾਲੇ ਮੁਅੱਤਲ ਨਹੀਂ ਕੀਤਾ, ਸ਼੍ਰੋਮਣੀ akali Dal ਦੀ ਮੁੱਢਲੀ ਮੈਂਬਰਸ਼ਿਪ ਤੋਂ ਆਪਣੇ ਆਪ ਹੀ ਅਸਤੀਫਾ ਦੇ ਦਿੱਤਾ Virsa Singh valtoha ਨੇ। ਉਸ ਤੋਂ ਬਾਅਦ ਫਿਰ ਜਿਹੜੀਆਂ ਵੀਡੀਓ ਦੇ ਕਲਿੱਪਸ ਦਾ ਇੰਨਾ ਕੁ ਦੌਰ ਸ਼ੁਰੂ ਕਰ ਦਿੱਤਾ ਗਿਆ Virsa Singh valtoha ਵੱਲੋਂ। Virsa Singh valtoha ਨੂੰ ਫਿਰ ਸ਼੍ਰੋਮਣੀ akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਹੋਣਾਂ ਨੇ ਸਸਪੈਂਡ ਕਰ ਦਿੱਤਾ। ਪਹਿਲਾਂ ਉਹਨਾਂ ਆਪਣੇ ਆਪ ਜਿਹੜਾ ਸ਼੍ਰੋਮਣੀ akali Dal ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ, ਫਿਰ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਬਾਅਦ ਵਿੱਚ ਇੰਨੇ ਕੁ ਉਹ ਸਰਗਰਮ ਹੋਏ, ਈਵਨ ਦੋ ਉਹਨਾਂ ਨੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਹਰਪ੍ਰੀਤ ਸਿੰਘ ਜਥੇਦਾਰ ਸਾਹਿਬ ਕਹਿਣਾ ਛੱਡ ਦਿੱਤਾ, ਨੀਟਾ ਨੀਟਾ ਕਹਿ ਕੇ ਪੁਕਾਰਿਆ। ਜਦੋਂ ਵੀ ਕੋਈ ਗਰਮ ਹੁੰਦੇ ਸੀ ਗਿਆਨੀ ਹਰਪ੍ਰੀਤ ਸਿੰਘ, ਤੇ ਉਹਨਾਂ ਦੀ ਕਿਰਦਾਰ ਕੁਸ਼ੀ ਵੀ ਕਰ ਦਿੱਤੀ ਜਾਂਦੀ ਸੀ, ਜਿਸ ਤਰ੍ਹਾਂ ਸਾਂਢੂ ਅਤੇ ਸਾਂਢੂ ਦੀ ਧਰਮ ਪਤਨੀ ਦੇ ਵਿੱਚ ਇਨਵੋਲਵ ਕੀਤਾ ਗਿਆ। ਹਾਲਾਂਕਿ ਹਿਊਮਨ ਰਾਈਟ ਕਮਿਸ਼ਨ ਵੱਲੋਂ ਇਹ ਸਾਰੀਆਂ ਚੀਜ਼ਾਂ ਨੂੰ ਨਕਾਰ ਦਿੱਤਾ ਗਿਆ ਹੈ, ਲੇਕਿਨ ਅੱਜ ਫਿਰ ਸ਼੍ਰੀ Akal Takhat ਸਾਹਿਬ ਵਿਖੇ ਮੰਗ ਪੱਤਰ ਲੈ ਕੇ ਪੇਸ਼ ਹੋਏ Virsa Singh valtoha। Virsa Singh valtoha ਆਪਣੇ ਸਾਥੀਆਂ ਦੇ ਨਾਲ, ਉਹਨਾਂ ਨੇ ਕਿਹਾ ਕਿ ਮੈਨੂੰ ਫਿਰ ਦੁਬਾਰਾ ਸ਼੍ਰੋਮਣੀ akali Dal ਦੇ ਵਿੱਚ ਜਗ੍ਹਾ ਦਿੱਤੀ ਜਾਵੇ। ਜਿਹੜੇ ਫੈਸਲੇ ਮੇਰੇ ਵਿਰੁੱਧ ਲਏ ਗਏ ਨੇ, ਉਹ ਆਰਐਸਐਸ ਤੇ ਭਾਰਤੀ ਜਨਤਾ ਪਾਰਟੀ ਦੇ ਦਬਾਅ ਹੇਠ ਆ ਕੇ ਸ਼੍ਰੀ Akal Takhat ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਲਏ ਨੇ। ਇਸ ਕਰਕੇ ਫਿਰ ਦੁਬਾਰਾ ਮੈਨੂੰ ਸ਼ਾਮਲ ਕਰਵਾਇਆ ਜਾਵੇ ਸ਼੍ਰੋਮਣੀ akali Dal ਦੇ ਵਿੱਚ। ਕੀ ਸ਼੍ਰੀ Akal Takhat ਸਾਹਿਬ ਦੇ ਕਾਰਜਕਾਰੀ ਜਥੇਦਾਰ ਇਸ ਉੱਤੇ ਮੰਥਨ ਕਰਨਗੇ? ਕੀ ਫਿਰ ਦੁਬਾਰਾ Virsa Singh valtoha ਦੀ ਵਾਪਸੀ ਹੋਵੇਗੀ ਸ਼੍ਰੋਮਣੀ akali Dal ਦੇ ਵਿੱਚ? ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਜੇਕਰ Virsa Singh valtoha ਫਿਰ ਦੁਬਾਰਾ ਸ਼੍ਰੋਮਣੀ akali Dal ਦੇ ਵਿੱਚ ਵਾਪਸ ਆ ਜਾਂਦੇ ਨੇ, ਸ਼੍ਰੀ Akal Takht ਸਾਹਿਬ ਤੋਂ ਜਿਹੜੇ ਹੁਕਮ ਸੁਣਾਏ ਗਏ ਸੀ ਉਹਨਾਂ ਨੂੰ ਰੱਦ ਕੀਤਾ ਜਾਂਦਾ ਹੈ, ਤਾਂ ਫਿਰ ਕੀ ਲੋਕ ਸੋਚਣਗੇ ਸ਼੍ਰੀ Akal Takht ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਬਾਰੇ ਅਤੇ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਹੋਣਾਂ ਬਾਰੇ? ਇਹ ਇੱਕ ਬੜਾ ਵੱਡਾ ਵਿਸ਼ਾ ਬਣ ਗਿਆ ਹੈ। ਇੱਕ ਪਾਸੇ ਧਾਰਮਿਕ ਮੁੱਦਾ ਹੈ, ਦੂਸਰੇ ਪਾਸੇ ਸ਼੍ਰੋਮਣੀ akali Dal ਦਾ ਸਿਆਸੀ ਮੁੱਦਾ ਹੈ। Virsa Singh valtoha ਦੀ ਵਾਪਸੀ ਹੁੰਦੀ ਹੈ ਤਾਂ ਫਿਰ ਸ਼੍ਰੋਮਣੀ akali Dal ਦੇ ਵਿੱਚ ਕੀ ਹੜਕੰਪ ਮਚੇਗਾ? ਪੰਜਾਬੀਓ, ਮੈਨੂੰ ਤੁਹਾਡੇ